ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਕੱਲ੍ਹ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਤੇਰਾਂ ਸੌ ਚਾਰ ਦੀ ਵਿਆਖਿਆ ਅਤੇ ਪਾਠ ਸਰਵਣ ਕੀਤੇ ਸੀ। ਆਓ ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਤੇਰਾਂ ਸੌ ਪੰਜ ਦੀ ਵਿਆਖਿਆ ਅਤੇ ਪਾਠ ਸਰਵਣ ਕਰਦੇ ਹਾਂ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਕਾਨੜਾ ਮਹੱਲਾ ਪੰਜਵਾਂ, ਰਾਗ ਕਾਨੜਾ ਵਿੱਚ ਪੰਜਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਦੀ ਬਾਣੀ। ਐਸੀ ਕੌਣ ਬਿਧਿ ਦਰਸ਼ਨ ਪਰਸਨਾ ਰਹਾਉ। ਮੈਨੂੰ ਦੱਸ, ਇਹੋ ਜਿਹਾ ਕਿਹੜਾ ਤਰੀਕਾ ਹੈ, ਕਿਹੜੀ ਵਿਧੀ ਹੈ ਜਿਸ ਨਾਲ ਪ੍ਰਭੂ ਦਾ ਦਰਸ਼ਨ ਹੋ ਜਾਏ, ਪ੍ਰਭੂ ਦੇ ਚਰਨਾਂ ਦੀ ਛੋਹ ਮਿਲ ਜਾਏ। ਰਹਾਉ। ਆਸ ਪਿਆਸ ਸਫਲ ਮੂਰਤ ਉਮੰਗ ਹੀਓ ਤਰਸਨਾ। ਸਭ ਜੀਵਾਂ ਨੂੰ ਮਨ ਮੰਗੀਆਂ ਮੁਰਾਦਾਂ ਦੇਣ ਵਾਲੇ ਪ੍ਰਭੂ ਪਰਮਾਤਮਾ ਦੇ ਦਰਸ਼ਨ ਦੀ ਮੇਰੇ ਅੰਦਰ ਤਾਂਘ ਹੈ, ਉਡੀਕ ਹੈ। ਉਮੰਗ ਵਿੱਚ ਮੇਰਾ ਹਿਰਦਾ ਦਰਸ਼ਨ ਨੂੰ ਤਰਸ ਰਿਹਾ ਹੈ। ਦੀਨ ਲੀਨ ਪਿਆਸ ਮੀਨ ਸੰਤਨਾ ਹਰ ਸੰਤਨਾ। ਫਿਰ ਅੱਗੇ ਦੋ ਪੰਕਤੀਆਂ ਵਿੱਚ ਉੱਤਰ ਦਿੰਦੇ ਹਨ, ਜੇ ਨਿਮਾਣੇ ਹੋ ਕੇ ਸੰਤ ਜਨਾਂ ਦੇ ਚਰਨਾਂ ਦੀ ਢਹਿ ਪਈਏ, ਜੇ ਪ੍ਰਭੂ ਦੇ ਦਰਸ਼ਨ ਦੀ ਇਤਨੀ ਤਾਂਘ ਹੋਵੇ ਜਿਵੇਂ ਮੱਛੀ ਨੂੰ ਪਾਣੀ ਦੀ ਆਸ ਹੁੰਦੀ ਹੈ। ਹਰ ਸੰਤਨਾ ਕੀ ਰੇਨ, ਜੇ ਸੰਤ ਜਨਾਂ ਦੇ ਚਰਨਾਂ ਦੀ ਧੂੜ ਦੀ ਖਾਤਰ ਹੀਓ ਅਰਪ ਦੇਨ, ਆਪਣਾ ਹਿਰਦਾ ਭੇਟ ਕਰ ਦਈਏ, ਪ੍ਰਭ ਭਏ ਹੈ ਕਿਰਪੇਨ, ਤਾਂ ਪ੍ਰਭੂ ਦਇਆਵਾਨ ਹੁੰਦਾ ਹੈ। ਮਾਨ ਮੋਹ ਤਿਆਗ ਛੋਡਿਓ ਤੋ ਨਾਨਕ ਹਰ ਜੀਉ ਭੇਟਨਾ। ਹੇ ਨਾਨਕ, ਜਦੋਂ ਕਿਸੇ ਨੇ ਆਪਣੇ ਅੰਦਰੋਂ ਹੰਕਾਰ ਅਤੇ ਮੋਹ ਤਿਆਗ ਦਿੱਤਾ, ਤਦੋਂ ਉਸ ਨੂੰ ਪ੍ਰਭੂ ਪਰਮਾਤਮਾ ਜੀ ਮਿਲ ਪੈਂਦੇ ਹਨ। ਕਾਨੜਾ ਮਹੱਲਾ ਪੰਜਵਾਂ। ਰੰਗਾ ਰੰਗ ਰੰਗਨ ਕੇ ਰੰਗਾ। ਪਰਮਾਤਮਾ ਇਸ ਜਗਤ ਤਮਾਸ਼ੇ ਵਿੱਚ ਅਨੇਕਾਂ ਹੀ ਰੰਗਾਂ ਵਿੱਚ ਵਸ ਰਿਹਾ ਹੈ। ਕੀਟ ਹਸਤ ਪੂਰਨ ਸਭ ਸੰਗਾ ਰਹਾਉ। ਕੀੜੀ ਤੋਂ ਲੈ ਕੇ ਹਾਥੀ ਤੱਕ ਸਭਨਾਂ ਦੇ ਨਾਲ ਵਸਦਾ ਹੈ ਪਰਮਾਤਮਾ। ਵਰਤ ਨੇਮ ਤੀਰਥ ਸਹਿਤ ਗੰਗਾ। ਉਸ ਪਰਮਾਤਮਾ ਦਾ ਦਰਸ਼ਨ ਕਰਨ ਲਈ ਕੋਈ ਵਰਤ ਨੇਮ ਰੱਖ ਰਿਹਾ ਹੈ, ਕੋਈ ਗੰਗਾ ਸਮੇਤ ਸਾਰੇ ਤੀਰਥਾਂ ਦਾ ਇਸ਼ਨਾਨ ਕਰਦਾ ਹੈ। ਜਲ ਹੇਵਤ ਭੂਖ ਅਰ ਨੰਗਾ। ਕੋਈ ਠੰਡੇ ਪਾਣੀ ਅਤੇ ਬਰਫ਼ ਦੀ ਠੰਡ ਸਹਾਰ ਰਿਹਾ ਹੈ, ਕੋਈ ਭੁੱਖਾਂ ਕੱਟਦਾ ਹੈ, ਤੇ ਕੋਈ ਨੰਗਾ ਰਹਿੰਦਾ ਹੈ। ਪੂਜਾ ਚਾਰ ਕਰਤ ਮੇਲੰਗਾ, ਕੋਈ ਆਸਣ ਜਮਾ ਕੇ ਪੂਜਾ ਆਦਿਕ ਦੇ ਕਰਮ ਕਰਦਾ ਹੈ। ਚੱਕਰ ਕਰਮ ਤਿਲਕ ਖਾਟੰਗਾ, ਕੋਈ ਆਪਣੇ ਸਰੀਰ ਦੇ ਛੇ ਅੰਗਾਂ ਉੱਤੇ ਚੱਕਰ ਤਿਲਕ ਆਦਿਕ ਲਾਉਣ ਦੇ ਕਰਮ ਕਰਦਾ ਹੈ। ਦਰਸ਼ਨ ਭੇਟੇ ਬਿਨ ਸਤ ਸੰਗਾ, ਪਰ ਸਾਧ ਸੰਗਤ ਦਾ ਦਰਸ਼ਨ ਕਰਨ ਤੋਂ ਬਿਨਾਂ ਇਹ ਸਾਰੇ ਕਰਮ ਵਿਅਰਥ ਹਨ। ਹਠ ਨਿਗ੍ਰਹਿ ਅਤਿ ਰਹਿਤ ਬਿਟੰਗਾ, ਅਨੇਕਾਂ ਰੰਗਾਂ ਵਿੱਚ ਵਿਆਪਕ ਉਸ ਪ੍ਰਭੂ ਦਾ ਦਰਸ਼ਨ ਕਰਨ ਲਈ ਕੋਈ ਮਨੁੱਖ ਹਠ ਨਾਲ ਇੰਦਰੀਆਂ ਨੂੰ ਰੋਕਣ ਦੇ ਯਤਨ ਨਾਲ ਸਿਰ ਪਰਨੇ ਹੋਇਆ ਹੈ। ਹਉ ਰੋਗ ਵਿਆਪੈ ਚੁਕੈ ਨ ਭੰਗਾ, ਪਰ ਇਸ ਤਰ੍ਹਾਂ ਸਗੋਂ ਹਉਮੈ ਦਾ ਰੋਗ ਮਨੁੱਖ ਉੱਤੇ ਜ਼ੋਰ ਪਾ ਲੈਂਦਾ ਹੈ। ਕਾਮ ਕ੍ਰੋਧ ਅਤਿ ਤ੍ਰਿਸ਼ਨ ਜਰੰਗਾ, ਉਸਦੇ ਅੰਦਰੋਂ ਆਤਮਿਕ ਜੀਵਨ ਦੀ ਤੋਟ ਮੁੱਕਦੀ ਨਹੀਂ, ਕਾਮ ਕ੍ਰੋਧ ਤ੍ਰਿਸ਼ਨਾ ਦੀ ਅੱਗ ਵਿੱਚ ਸੜਦਾ ਰਹਿੰਦਾ ਹੈ। ਸੋ ਮੁਕਤ ਨਾਨਕ ਜਿਸ ਸਤਿਗੁਰ ਚੰਗਾ, ਹੇ ਨਾਨਕ, ਕਾਮ ਕ੍ਰੋਧ ਤ੍ਰਿਸ਼ਨਾ ਤੋਂ ਉਹ ਮਨੁੱਖ ਬਚਿਆ ਰਹਿੰਦਾ ਹੈ ਜਿਸ ਨੂੰ ਸੋਹਣਾ ਗੁਰੂ, ਚੰਗਾ ਗੁਰੂ ਮਿਲ ਪੈਂਦਾ ਹੈ। ਕਾਨੜਾ ਮਹੱਲਾ ਪੰਜਵਾਂ ਘਰ ਸਤਵਾਂ। ਰਾਗ ਕਾਨੜਾ ਘਰ ਸਤਵੇਂ ਵਿੱਚ ਪੰਜਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਦੀ ਬਾਣੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਇੱਕ ਹੈ ਅਤੇ ਸਤਿਗੁਰ ਦੀ ਕਿਰਪਾ ਨਾਲ ਮਿਲਦਾ ਹੈ। ਤਿਖ ਬੂਝ ਗਈ ਗਈ ਮਿਲ ਸਾਧ ਜਨਾ, ਸੰਤ ਜਨਾਂ ਨੂੰ ਮਿਲ ਕੇ ਮੇਰੇ ਅੰਦਰੋਂ ਮਾਇਆ ਦੀ ਤ੍ਰਿਸ਼ਨਾ ਉੱਕੀ ਹੀ ਮੁੱਕ ਗਈ ਹੈ। ਪੰਜ ਭਾਗੇ ਚੋਰ ਸਹਜੇ ਸੁਖੈਨੋ ਹਰੇ ਗੁਣ ਗਾਵਤੀ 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 ਦਰਸ ਪਿਆਰ ਰਹਾਓ। ਪ੍ਰਭੂ ਪਰਮਾਤਮਾ ਦੇ ਦਰਸ਼ਨ ਦੀ ਤਾਂਘ ਵਿੱਚ ਪ੍ਰਭੂ ਦੇ ਗੁਣ ਗਾਉਂਦਿਆਂ ਗਾਉਂਦਿਆਂ ਬੜੇ ਹੀ ਸੌਖ ਨਾਲ ਕਾਮਾਦਿਕ ਕਾਮ ਕ੍ਰੋਧ ਲੋਭ ਮੋਹ ਹੰਕਾਰ ਪੰਜੇ ਚੋਰ ਮੇਰੇ ਅੰਦਰੋਂ ਭੱਜ ਗਏ ਹਨ। ਰਹਾਓ। ਜੈਸੀ ਕਰੀ ਪ੍ਰਭ ਮੋ ਸਿਉ ਮੋ ਸਿਉ ਐਸੀ ਹਉ ਕੈਸੇ ਕਰੋ। ਹੇ ਪ੍ਰਭੂ, ਜਿਹੋ ਜਿਹੀ ਮਿਹਰ ਤੂੰ ਮੇਰੇ ਉੱਤੇ ਕੀਤੀ ਹੈ, ਉਸਦੇ ਵੱਟੇ ਵਿੱਚ ਉਹੋ ਜਿਹੀ ਤੇਰੀ ਸੇਵਾ ਮੈਂ ਕਿਵੇਂ ਕਰ ਸਕਦਾ ਹਾਂ। ਹਿਓ ਤੁਮਾਰੇ ਬਲ ਬਲੇ ਬਲ ਬਲੇ ਬਲ ਗਈ। ਹੇ ਪ੍ਰਭੂ, ਮੇਰਾ ਹਿਰਦਾ ਤੇਥੋਂ ਸਦਕੇ ਜਾਂਦਾ ਹੈ, ਕੁਰਬਾਨ ਜਾਂਦਾ ਹੈ, ਬਲਿਹਾਰ ਜਾਂਦਾ ਹੈ। ਪਹਿਲੇ ਪੈ ਸੰਤ ਪਾਏ ਧਿਆਏ ਧਿਆਏ ਪ੍ਰੀਤ ਲਾਏ। ਹੇ ਪ੍ਰਭੂ, ਪਹਿਲਾਂ ਤੇਰੇ ਸੰਤ ਜਨਾਂ ਦੀ ਪੈਰੀਂ ਪੈ ਕੇ ਤੇ ਤੇਰਾ ਨਾਮ ਸਿਮਰ ਸਿਮਰ ਕੇ ਸਿਮਰ ਸਿਮਰ ਕੇ ਮੈਂ ਤੇਰੇ ਨਾਲ ਪ੍ਰੀਤ ਬਣਾਈ ਹੈ।
ਪ੍ਰਭ ਥਾਨ ਤੇਰੋ ਕਿਹਰੋ, ਜਿਤ ਜੰਤਨ ਕਰ ਵਿਚਾਰ। ਹੇ ਪ੍ਰਭੂ, ਤੇਰਾ ਉਹ ਥਾਂ ਬੜਾ ਹੀ ਅਚਰਜ ਹੋਵੇਗਾ ਜਿੱਥੇ ਬੈਠ ਕੇ ਤੂੰ ਸਾਰੇ ਜੀਵਾਂ ਦੀ ਸੰਭਾਲ ਕਰਦਾ ਹੈ। ਅਨਿਕ ਦਾਸ ਕੀਰਤ ਕਰੈ ਤੁਹਾਰੀ। ਤੇਰੇ ਅਨੇਕਾਂ ਹੀ ਦਾਸ ਤੇਰੀ ਸਿਫਤ ਸਲਾਹ ਕਰਦੇ ਰਹਿੰਦੇ ਹਨ। ਸੋਈ ਮਿਲਿਓ ਜੋ ਭਾਵਤੋ, ਜਨ ਨਾਨਕ ਠਾਕੁਰ ਰਹਿਓ ਸਮਾਏ। ਹੇ ਦਾਸ ਨਾਨਕ, ਹੇ ਠਾਕੁਰ, ਤੈਨੂੰ ਉਹੀ ਦਾਸ ਮਿਲ ਸਕਿਆ ਹੈ ਜੋ ਤੈਨੂੰ ਪਿਆਰਾ ਲੱਗਾ। ਏਕ ਤੂੰ ਹੀ ਤੂੰ ਹੀ ਤੂੰ ਹੀ। ਹੇ ਠਾਕੁਰ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ, ਤੂੰ ਹਰ ਥਾਂ ਵਿਆਪਕ ਹੈ, ਹਰ ਥਾਂ ਸਿਰਫ ਤੂੰ ਹੀ ਤੂੰ ਹੈ, ਤੂੰ ਹੀ ਤੂੰ ਹੈ ਪਰਮਾਤਮਾ। ਕਾਨੜਾ ਮਹੱਲਾ ਪੰਜਵਾਂ ਘਰ ਅੱਠਵਾਂ। ਰਾਗ ਕਾਨੜਾ ਘਰ ਅੱਠਵੇਂ ਵਿੱਚ ਪੰਜਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਬਾਣੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਇੱਕ ਹੈ ਅਤੇ ਸਤਿਗੁਰ ਦੀ ਕਿਰਪਾ ਨਾਲ ਮਿਲਦਾ ਹੈ। ਤਿਆਗੀਐ ਗੁਮਾਨ ਮਾਨ, ਪੇਖਤਾ ਦਿਆਲ ਲਾਲ, ਹਾਂ ਹਾਂ ਮਨ ਚਰਨ ਰੇਨ ਰਹਾਉ। ਆਪਣੇ ਅੰਦਰੋਂ ਮਾਣ ਹੰਕਾਰ ਦੂਰ ਕਰ ਦੇਣਾ ਚਾਹੀਦਾ ਹੈ। ਦਇਆ ਦਾ ਘਰ ਸੋਹਣਾ ਪ੍ਰਭੂ ਸਾਡੇ ਹਰੇਕ ਕੰਮ ਨੂੰ ਵੇਖ ਰਿਹਾ ਹੈ। ਹੇ ਮਨ, ਸਭਨਾਂ ਦੇ ਚਰਨਾਂ ਦੀ ਧੂੜ ਬਣਿਆ ਰਹੋ, ਨਿਮਰਤਾ ਧਾਰਨ ਕਰ ਲਵੋ। ਰਹਾਉ। ਹਰ ਸੰਤ ਮੰਤ ਗੋਪਾਲ ਗਿਆਨ ਧਿਆਨ। ਹਰੀ ਗੋਪਾਲ ਦੇ ਸੰਤ ਜਨਾਂ ਦੇ ਉਪਦੇਸ਼ ਦੀ ਡੂੰਘੀ ਵਿਚਾਰ ਵਿੱਚ ਸੁਰਤ ਜੋੜੀ ਰੱਖ। ਹਿਰਦੈ ਗੋਬਿੰਦ ਗਾਏ, ਚਰਨ ਕਮਲ ਪ੍ਰੀਤ ਲਾਏ। ਦੀਨ ਦਿਆਲ ਮੋਹਨਾ। ਗੋਬਿੰਦ ਦੇ ਗੁਣ ਆਪਣੇ ਹਿਰਦੇ ਵਿੱਚ ਸਦਾ ਗਾਇਆ ਕਰ। ਦੀਨਾਂ ਉੱਤੇ ਦਇਆ ਕਰਨ ਵਾਲੇ ਮੋਹਨ ਨੂੰ ਪ੍ਰਭੂ ਪਰਮਾਤਮਾ ਦੇ ਸੋਹਣੇ ਚਰਨਾਂ ਨਾਲ ਪ੍ਰੀਤ ਬਣਾਈ ਰੱਖ। ਕਿਰਪਾਲ ਦਇਆ ਮਇਆ ਧਾਰ। ਹੇ ਕਿਰਪਾ ਦੇ ਸੋਮੇ ਪ੍ਰਭੂ ਪਰਮਾਤਮਾ, ਮੇਰੇ ਉੱਤੇ ਸਦਾ ਮਿਹਰ ਕਰ। ਨਾਨਕ ਮੰਗੈ ਨਾਮ ਦਾਨ। ਤੇਰਾ ਦਾਸ ਨਾਨਕ ਤੇਰੇ ਦਰ ਤੋਂ ਤੇਰਾ ਨਾਮ ਦਾਨ ਮੰਗਦਾ ਹੈ। ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਇਹੋ। ਤਜ ਮੋਹ ਭਰਮ ਸਗਲ ਅਭਿਮਾਨ। ਆਪਣੇ ਅੰਦਰੋਂ ਮੋਹ ਭਰਮ ਤੇ ਸਾਰਾ ਮਾਣ ਦੂਰ ਕਰਕੇ ਇਹ ਦਾਤ ਮੰਗਦਾ ਹੈ। ਕਾਨੜਾ ਮਹੱਲਾ ਪੰਜਵਾਂ।
ਪ੍ਰਭ ਕਹਿਨ ਮਲਨ ਦਹਿਨ ਲਹਿਨ ਗੁਰ ਮਿਲੇ ਆਨ ਨਹੀਂ ਉਪਾਉ। ਰਹਾਉ। ਗੁਰੂ ਨੂੰ ਮਿਲ ਕੇ ਹੀ ਵਿਕਾਰਾਂ ਦੀ ਮੈਲ ਨੂੰ ਸਾੜਨ ਦੀ ਸਮਰੱਥਾ ਵਾਲੀ ਪ੍ਰਭੂ ਦੀ ਸਿਫਤ ਸਲਾਹ ਪ੍ਰਾਪਤ ਹੁੰਦੀ ਹੈ। ਹੋਰ ਕੋਈ ਹੀਲਾ ਵਸੀਲਾ ਇਸ ਦੀ ਪ੍ਰਾਪਤੀ ਦਾ ਨਹੀਂ ਹੈ। ਰਹਾਉ। ਤਟਨ ਖਟਨ ਜਟਨ ਹੋਮਨ ਨਾਹੀ ਡੰਡ ਧਾਰ ਸੁਆਉ। ਤੀਰਥਾਂ ਦੇ ਇਸ਼ਨਾਨ, ਬ੍ਰਾਹਮਣਾਂ ਵਾਲੇ ਛੇ ਕਰਮਾਂ ਦਾ ਰੋਜ਼ਾਨਾ ਅਭਿਆਸ, ਜਟਾਂ ਧਾਰਨ ਕਰਨੀਆਂ, ਹੋਮ ਜੱਗ ਕਰਨੇ, ਡੰਡਾਧਾਰੀ ਜੋਗੀ ਬਣਨਾ, ਮੇਰਾ ਇਹਨਾਂ ਕੰਮਾਂ ਨਾਲ ਕੋਈ ਵਾਸਤਾ ਨਹੀਂ। ਗੁਰੂ ਜੀ ਇਉਂ ਫਰਮਾਨ ਕਰ ਰਹੇ ਹਨ। ਯਤਨ ਭਾਂਤਨ ਤਪਨ ਭਰਮਨ ਅਨਕ ਕਥਨ ਕਥਤੇ ਨਹੀਂ ਥਾਹ ਪਾਈ ਠਾਉ। ਧੂਣੀਆਂ ਆਦਿਕ ਤਪਾ ਕੇ ਤਪ ਕਰਨੇ, ਧਰਤੀ ਦਾ ਭਰਮਣ ਕਰਦੇ ਰਹਿਣਾ, ਇਹੋ ਜਿਹੇ ਅਨੇਕਾਂ ਕਿਸਮਾਂ ਦੇ ਯਤਨ ਕੀਤਿਆਂ, ਅਨੇਕਾਂ ਵਿਖਿਆਨ ਕੀਤਿਆਂ ਪਰਮਾਤਮਾ ਦੇ ਗੁਣਾਂ ਦੀ ਹਾਥ ਨਹੀਂ ਲੱਭਦੀ, ਸੁੱਖ ਸ਼ਾਂਤੀ ਦਾ ਥਾਂ ਨਹੀਂ ਮਿਲਦਾ, ਕਿਉਂਕਿ ਸੁੱਖ ਸ਼ਾਂਤੀ ਤਾਂ ਨਾਮ ਦੇ ਵਿੱਚ ਹੀ ਹੈ। ਡਿਠਾ ਸਭ ਸੰਸਾਰ ਸੁਖ ਨਾ ਨਾਮ ਬਿਨ। ਇਸ ਕਰਕੇ ਨਾਮ ਜਪਣਾ, ਨਾਮ ਜਪਾਣਾ ਚਾਹੀਦਾ ਹੈ। ਸੋਧ ਸਗਰ ਸੋਧ ਨਾ ਸੁਖ ਨਾਨਕਾ ਭਜ ਨਾਉ। ਹੇ ਨਾਨਕ, ਸਾਰੀਆਂ ਵਿਚਾਰਾਂ ਵਿਚਾਰ ਕੇ ਇਹੀ ਗੱਲ ਲੱਭੀ ਹੈ ਕਿ ਪਰਮਾਤਮਾ ਦਾ ਨਾਮ ਸਿਮਰਿਆ ਕਰੋ, ਇਸੇ ਵਿੱਚ ਹੀ ਆਨੰਦ ਹੈ। ਜਤਨ ਭਾਂਤਨ ਤਪਨ ਭਰਮਨ ਅਨਕ ਕਥਨ ਕਥਤੇ ਨਹੀਂ ਥਾਹ ਪਾਈ ਠਾਉ। ਸੋਧ ਸਗਰ ਸੋਧ ਨਾ ਸੁਖ ਨਾਨਕਾ ਭਜ ਨਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਤੇਰਾਂ ਸੌ ਪੰਜ ਦੀ ਵਿਆਖਿਆ ਅਤੇ ਪਾਠ ਸਰਵਣ ਕੀਤੇ ਹਨ। ਕੱਲ੍ਹ ਨੂੰ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਤੇਰਾਂ ਸੌ ਛੇ ਦੀ ਵਿਆਖਿਆ ਅਤੇ ਪਾਠ ਸਰਵਣ ਕਰਾਂਗੇ। ਭੁੱਲ ਚੁੱਕ ਦੀ ਖਿਮਾ ਗੁਰੂ ਸੰਗਤ ਬਖਸ਼ਣ ਯੋਗ ਹੈ ਜੀ। ਹੋਈਆਂ ਬੇਅੰਤ ਬੇਅੰਤ ਭੁੱਲਾਂ ਦੀ ਮੁਆਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।